ਦੇਖਾਂਗੇ ਤੇ ਲਿਖਣੇ ਆਹ ਕੁਸ਼ਤੀ ਸਿਰੇ ਦੀ, ਆਹ ਗਰਾਰੀ ਅੜ ਗਈ। ਬੱਲੇ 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 ਬੱਲੇ, ਆਹ ਸਿਰਾ ਸਿਰਾ ਸਿਰਾ। ਇਹ ਇਹ ਆ ਕੀ ਹੋ ਗਿਆ? ਆ ਦਾ ਮੁੰਡਿਆਂ ਦੇ, ਉਹ ਦਰਸ਼ਕਾਂ ਦੇ ਚਿਹਰਿਆਂ ਤੇ ਮੁਸਕਾਨ ਲਿਆਤੀ ਆ। ਆਹ ਦਰਸ਼ਕਾਂ ਦੇ ਇਹ ਕੋਹਣੀਆਂ 'ਚ ਕੋਹਣੀਆਂ ਵੱਜ ਰਹੀਆਂ। ਆਹ ਕੁਸ਼ਤੀ ਸਿਰਾ ਆ, ਆਹ ਕੁਸ਼ਤੀ ਮੇਰੇ ਵੀਰੋ ਸਿਰਾ। ਲਓ ਇਧਰ ਸ਼ਿੰਦਪਾਲ ਤੇ ਨਿੰਮਾ ਗੁਰਦਾਸਪੁਰੀਆ, ਉਧਰ ਕੋਬਰਾ ਕੋਬਰਾ ਕੋਬਰੇ ਹੱਥ ਖੜੇ ਕਰ ਬਈ। ਆਹ ਕੋਬਰਾ, ਮੈਨੂੰ ਨਾ ਫੜੋ ਯਾਰ, ਤੁਸੀਂ ਆਪਸ ਵਿੱਚ ਘੁਲੋ। ਆਓ ਸ਼ਿੰਦਪਾਲ ਜਿੱਤ ਗਿਆ ਬਾਈ, ਸ਼ਿੰਦਪਾਲ ਜਿੱਤ ਗਿਆ
ਹੋ ਗਿਆ ਜੀ ਗੱਲ। ਸਿੰਦਪਾਲ, ਦੋਨਾਂ ਭਲਵਾਨਾਂ ਨੇ ਮਾਨ ਰੱਖ ਲਿਆ ਪਿੰਡ ਦਾ, ਸਿੰਦਪਾਲ ਤੇ ਜੱਸਾ।
ਨਿੰਮੇ ਗੁਰਦਾਸਪੁਰੀਏ ਤੋਂ। ਆ ਮਿੱਟੀ ਹੁਣ ਕਿੱਥੋਂ ਲੱਥਣੀ ਆ? ਭਲਵਾਨਾਂ ਦੀ ਮਿੱਟੀ ਆ। ਪੈਂਟ ਵੀ ਅਜਮਨ ਸਰਪੰਚ ਸਾਹਿਬ ਨਵੀਂ ਪਾ ਕੇ ਆਇਆ ਸੀ, ਪਰ ਇਹ ਗਈ, ਹੁਣ ਹੋ ਗਿਆ ਕੰਮ ਇਹਦਾ। ਲਓ ਆਓ ਸਾਹਮਣੇ ਦੇਖਾਂਗੇ ਮੁਰਾਦ ਅਲੀ ਦੀ ਕੁਸ਼ਤੀ ਜਿਹੜੀ ਚੱਲਦੀ ਨਾ ਜਿੰਦੂ ਨਾਲ, ਬੜੀ ਸਿਰੇ ਦੀ ਕੁਸ਼ਤੀ ਚੱਲਦੀ ਆ। ਉਧਰ Lucky UK, Talwinder Singh Tanu U S A, Vicky U S A, Lucky U S A, Satta New Zealand, ਨਾਲ ਜਸਪਾਲ ਸਿੰਘ ਯੂ ਐਸ ਏ।
ਉਧਰਲੇ ਪਾਸੇ ਚੋਹਾਣਾ ਵਾਲਾ ਬਿੱਲਾ ਜਿੱਤ ਗਿਆ, ਜਿਹੜਾ ਕਹਿੰਦਾ ਦਸੰਬਰ ਮਹੀਨੇ ਦੇ ਵਿੱਚ ਵੱਡਾ ਕੁਸ਼ਤੀ ਦੰਗਲ ਕਰਾਇਆ ਜਾਣਾ ਚੋਹਾਣਾ ਦੀ ਧਰਤੀ ਤੇ। ਨਾ ਵੀ ਵੀਰੇ, ਪਰਚੀ ਲਿਆਓ ਪਹਿਲਾਂ ਆਪਣੀ। ਇੱਧਰ ਪਠਾ ਜੰਮੂ ਵਾਲਾ ਚੰਬੇ ਵਾਲਾ ਆ ਗਿਆ, ਲਤੀਫ ਪਹਿਲਵਾਨ ਆ ਗਿਆ। ਨਾ ਵੀ ਲਤੀਫ, ਆਪਣੀ ਪਰਚੀ ਜ਼ਰੂਰ ਆਪਾਂ ਨਾਲ ਦੀ ਨਾਲ ਲੈ ਕੇ ਆਉਣਾ।
ਬਈ।
ਤਿੰਨ ਜਾਣੇ ਕੜੇ ਦੇ ਵਿੱਚੋਂ ਨਿਕਲਣਗੇ, ਇਹਨਾਂ ਦਾ ਮਾਨ ਸਨਮਾਨ ਵੀ ਕਰਨਾ ਉਧਰ।
ਬਈ ਸੋਨੀ ਪਹਿਲਵਾਨ ਘੁਮਾਣ ਤੇ ਮੌਂਟੀ ਪਹਿਲਵਾਨ ਤਿਆਰ ਹੋ ਗਏ ਆ ਬਈ ਅਖਾੜੇ 'ਚ। ਉਹ ਵੀਰੇ ਰਮਾਲੀ ਦੀ ਕੁਸ਼ਤੀ ਦਾ ਸਮਾਂ ਹੋ ਗਿਆ, ਛਿੰਝ ਦਾ ਖਿਲਾਰਾ ਜ਼ਿਆਦਾ ਆ। ਕੁਸ਼ਤੀਆਂ ਵਧੀਆ ਤਰੀਕੇ ਨਾਲ ਕਰਾਉਣੀਆਂ ਵੀਰੇ, ਕਿਉਂਕਿ ਪਰਚੀਆਂ ਹੀ ਇੰਨੀਆਂ ਤੇ ਹੁਣ ਤੁਸੀਂ ਅਖਾੜਾ ਸਾਡਾ ਜਾਂਦਾ। ਉਧਰ ਆਹ ਕੋਬਰੇ ਵਾਲੀ ਗੋਡੀ, ਹੋ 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 ਹੋ, ਆ ਹੁਣ ਕੋਬਰਾ ਮੂੰਹ ਦੇ ਮੂੰਹ ਕੀਤਾ ਉਹਨੇ ਪਹਿਲਵਾਨ ਨੂੰ। ਆਹ ਕੋਬਰਾ ਜਿੱਤ ਗਿਆ ਬਈ, ਕੋਬਰਾ ਜਿੱਤ ਗਿਆ। ਸੋਨੀ ਪਹਿਲਵਾਨ ਘੁਮਾਣ ਤੇ ਮੌਂਟੀ ਪਹਿਲਵਾਨ, ਇੱਕ ਮਿੰਟ ਦਾ ਟਾਈਮ ਐਂਟਰ ਹੋਣ। ਹਾਂਜੀ
ਨਾ ਵੀ ਸੋਨੀ ਪਹਿਲਵਾਨ ਆ ਨੌਜਵਾਨਾਂ ਅਖਾੜੇ ਦੇ
ਦੇਖਾਂਗੇ ਤੇ ਲਿਖਣੇ ਆਹ ਕੁਸ਼ਤੀ ਸਿਰੇ ਦੀ, ਆਹ ਗਰਾਰੀ ਅੜ ਗਈ। ਬੱਲੇ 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 ਬੱਲੇ, ਆਹ ਸਿਰਾ ਸਿਰਾ ਸਿਰਾ। ਇਹ ਇਹ ਆ ਕੀ ਹੋ ਗਿਆ? ਆ ਦਾ ਮੁੰਡਿਆਂ ਦੇ, ਉਹ ਦਰਸ਼ਕਾਂ ਦੇ ਚਿਹਰਿਆਂ ਤੇ ਮੁਸਕਾਨ ਲਿਆਤੀ ਆ। ਆਹ ਦਰਸ਼ਕਾਂ ਦੇ ਇਹ ਕੋਹਣੀਆਂ 'ਚ ਕੋਹਣੀਆਂ ਵੱਜ ਰਹੀਆਂ। ਆਹ ਕੁਸ਼ਤੀ ਸਿਰਾ ਆ, ਆਹ ਕੁਸ਼ਤੀ ਮੇਰੇ ਵੀਰੋ ਸਿਰਾ। ਲਓ ਇਧਰ ਸ਼ਿੰਦਪਾਲ ਤੇ ਨਿੰਮਾ ਗੁਰਦਾਸਪੁਰੀਆ, ਉਧਰ ਕੋਬਰਾ ਕੋਬਰਾ ਕੋਬਰੇ ਹੱਥ ਖੜੇ ਕਰ ਬਈ। ਆਹ ਕੋਬਰਾ, ਮੈਨੂੰ ਨਾ ਫੜੋ ਯਾਰ, ਤੁਸੀਂ ਆਪਸ ਵਿੱਚ ਘੁਲੋ। ਆਓ ਸ਼ਿੰਦਪਾਲ ਜਿੱਤ ਗਿਆ ਬਾਈ, ਸ਼ਿੰਦਪਾਲ ਜਿੱਤ ਗਿਆ
ਹੋ ਗਿਆ ਜੀ ਗੱਲ। ਸਿੰਦਪਾਲ, ਦੋਨਾਂ ਭਲਵਾਨਾਂ ਨੇ ਮਾਨ ਰੱਖ ਲਿਆ ਪਿੰਡ ਦਾ, ਸਿੰਦਪਾਲ ਤੇ ਜੱਸਾ।
ਨਿੰਮੇ ਗੁਰਦਾਸਪੁਰੀਏ ਤੋਂ। ਆ ਮਿੱਟੀ ਹੁਣ ਕਿੱਥੋਂ ਲੱਥਣੀ ਆ, ਭਲਵਾਨਾਂ ਦੀ ਮਿੱਟੀ ਆ। ਪਿੰਡ ਵੀ ਅਜਮਨ ਸਰਪੰਚ ਸਾਹਿਬ ਨਵੀਂ ਪਾ ਕੇ ਆਇਆ ਸੀ, ਪਰ ਇਹ ਗਈ, ਹੁਣ ਹੋ ਗਿਆ ਕੰਮ ਇਹਦਾ। ਲਓ ਆਓ ਸਾਹਮਣੇ ਦੇਖਾਂਗੇ ਮੁਰਾਦ ਅਲੀ ਦੀ ਕੁਸ਼ਤੀ ਜਿਹੜੀ ਚੱਲਦੀ ਨਾ ਜਿੰਦੂ ਨਾਲ, ਬੜੀ ਸਿਰੇ ਦੀ ਕੁਸ਼ਤੀ ਚੱਲਦੀ ਆ। ਉਧਰ Lucky UK, Talwinder Singh Tanu U S A, Vicky U S A, Lucky U S A, Satta New Zealand, ਨਾਲ ਜਸਪਾਲ ਸਿੰਘ ਯੂ ਐਸ ਏ।
ਉਧਰਲੇ ਪਾਸੇ ਚੋਹਾਣਾ ਵਾਲਾ ਬਿੱਲਾ ਜਿੱਤ ਗਿਆ, ਜਿਹੜਾ ਕਹਿੰਦਾ ਦਸੰਬਰ ਮਹੀਨੇ ਦੇ ਵਿੱਚ ਵੱਡਾ ਕੁਸ਼ਤੀ ਦੰਗਲ ਕਰਾਇਆ ਜਾਣਾ ਚੋਹਾਣਾ ਦੀ ਧਰਤੀ ਤੇ। ਨਾ ਵੀ ਵੀਰੋ, ਪਰਚੀ ਲਿਆਓ ਪਹਿਲਾਂ ਆਪਣੀ। ਇੱਧਰ ਪੱਠਾ ਜੰਮੂ ਵਾਲਾ ਚੰਬੇ ਵਾਲਾ ਆ ਗਿਆ, ਲਤੀਫ ਪਹਿਲਵਾਨ ਆ ਗਿਆ। ਨਾ ਵੀ ਲਤੀਫ, ਆਪਣੀ ਪਰਚੀ ਜ਼ਰੂਰ ਆਪਾਂ ਨਾਲ ਦੀ ਨਾਲ ਲੈ ਕੇ ਆਉਣਾ।
ਬਈ
ਤਿੰਨ ਜਾਣੇ ਕੜੇ ਦੇ ਵਿੱਚੋਂ ਨਿਕਲਣਗੇ, ਇਹਨਾਂ ਦਾ ਮਾਨ ਸਨਮਾਨ ਵੀ ਕਰਨਾ ਹੈ ਉਧਰ।
ਬਈ ਸੋਨੀ ਪਹਿਲਵਾਨ ਘੁਮਾਣ ਤੇ ਮੌਂਟੀ ਪਹਿਲਵਾਨ ਤਿਆਰ ਹੋ ਗਏ ਆ ਬਈ ਅਖਾੜੇ 'ਚ। ਉਹ ਵੀਰੇ ਰਮਾਲੀ ਦੀ ਕੁਸ਼ਤੀ ਦਾ ਸਮਾਂ ਹੋ ਗਿਆ, ਛਿੰਝ ਦਾ ਖਿਲਾਰਾ ਜ਼ਿਆਦਾ ਆ। ਕੁਸ਼ਤੀਆਂ ਵਧੀਆ ਤਰੀਕੇ ਨਾਲ ਕਰਾਉਣੀਆਂ ਵੀਰੇ, ਕਿਉਂਕਿ ਪਰਚੀਆਂ ਹੀ ਇੰਨੀਆਂ ਤੇ ਹੁਣ ਤੁਸੀਂ ਅਖਾੜਾ ਸਾਡਾ ਜਾਂਦਾ। ਉਧਰ ਆਹ ਕੋਬਰੇ ਵਾਲੀ ਗੋਡੀ, ਹੋ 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 ਹੋ, ਆ ਹੁਣ ਕੋਬਰਾ ਮੂੰਹ ਤੇ ਮੂੰਹ ਕੀਤਾ ਉਹਨੇ ਪਹਿਲਵਾਨ ਨੂੰ। ਆਹ ਕੋਬਰਾ ਜਿੱਤ ਗਿਆ ਬਈ, ਕੋਬਰਾ ਜਿੱਤ ਗਿਆ। ਸੋਨੀ ਪਹਿਲਵਾਨ ਘੁਮਾਣ ਤੇ ਮੌਂਟੀ ਪਹਿਲਵਾਨ, ਇੱਕ ਮਿੰਟ ਦਾ ਟਾਈਮ ਐਂਟਰ ਹੋਣ। ਹਾਂਜੀ
ਨਾ ਵੀ ਸੋਨੀ ਪਹਿਲਵਾਨ ਆ ਨੌਜਵਾਨਾਂ ਅਖਾੜੇ ਦੇ ਵਿੱਚ।
ਦੇਖਾਂਗੇ ਤੇ ਖੜੇ ਆਹ ਕੁਸ਼ਤੀ ਸਿਰੇ ਦੀ, ਆਹ ਗਰਾਰੀ ਅੜ ਗਈ, ਬੱਲੇ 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 ਬੱਲੇ, ਆਹ ਸਿਰਾ ਸਿਰਾ ਸਿਰਾ, ਇਹ ਇਹ ਆ ਕੀ ਹੋ ਗਿਆ? ਆ ਦਾ ਮੁੰਡਿਆਂ ਦੇ ਉਹ ਦਰਸ਼ਕਾਂ ਦੇ ਚਿਹਰਿਆਂ ਤੇ ਮੁਸਕਾਨ ਲਿਆਤੀ ਆ। ਆਹ ਦਰਸ਼ਕਾਂ ਦੇ ਇਹ ਕੋਹਣੀਆਂ 'ਚ ਕੋਹਣੀਆਂ ਵੱਜ ਰਹੀਆਂ। ਆਹ ਕੁਸ਼ਤੀ ਸਿਰਾ ਆ, ਆਹ ਕੁਸ਼ਤੀ ਮੇਰੇ ਬੜੇ ਸਿਰਾ। ਲਓ ਇਧਰ ਸ਼ਿੰਦਪਾਲ ਤੇ ਨਿੰਮਾ ਗੁਰਦਾਸਪੁਰੀਆ, ਉਧਰ ਕੋਬਰਾ ਕੋਬਰਾ ਕੋਬਰੇ ਹੱਥ ਖੜੇ ਕਰ ਬਈ, ਆਹ ਕੋਬਰਾ। ਮੈਨੂੰ ਨਾ ਫੜੋ ਯਾਰ, ਤੁਸੀਂ ਆਪਸ ਵਿੱਚ ਘੁਲੋ। ਆਓ ਸ਼ਿੰਦਪਾਲ ਜਿੱਤ ਗਿਆ ਬਾਈ, ਸ਼ਿੰਦਪਾਲ ਜਿੱਤ ਗਿਆ
ਹੋ ਗਿਆ ਜੀ ਗੱਲ। ਸਿੰਦਪਾਲ, ਦੋਨਾਂ ਭਲਵਾਨਾਂ ਨੇ ਮਾਨ ਰੱਖ ਲਿਆ ਪਿੰਡ ਦਾ, ਸਿੰਦਪਾਲ ਤੇ ਜੱਸਾ।
ਨਿੰਮੇ ਗੁਰਦਾਸਪੁਰੀਏ ਤੋਂ। ਆ ਮਿੱਟੀ ਹੁਣ ਕਿੱਥੋਂ ਲੱਥਣੀ ਆ, ਭਲਵਾਨਾਂ ਦੀ ਮਿੱਟੀ ਆ। ਪਿੰਡ ਵੀ ਅਜਮਨ ਸਰਪੰਚ ਸਾਹਿਬ ਨਵੀਂ ਪਾ ਕੇ ਆਇਆ ਸੀ, ਪਰ ਇਹ ਗਈ, ਹੁਣ ਹੋ ਗਿਆ ਕੰਮ ਇਹਦਾ। ਲਓ ਆਓ ਸਾਹਮਣੇ ਦੇਖਾਂਗੇ ਮੁਰਾਦ ਅਲੀ ਦੀ ਕੁਸ਼ਤੀ ਜਿਹੜੀ ਚੱਲਦੀ ਨਾ ਜਿੰਦੂ ਨਾਲ, ਬੜੀ ਸਿਰੇ ਦੀ ਕੁਸ਼ਤੀ ਚੱਲਦੀ ਆ। ਉਧਰ Lucky UK, Talwinder Singh Tanu U S A, Vicky U S A, Lucky U S A, Satta New Zealand, ਨਾਲ ਜਸਪਾਲ ਸਿੰਘ ਯੂ ਐਸ ਏ।
ਉਧਰਲੇ ਪਾਸੇ ਚੋਹਾਣਾ ਵਾਲਾ ਬਿੱਲਾ ਜਿੱਤ ਗਿਆ, ਜਿਹੜਾ ਕਹਿੰਦਾ ਦਸੰਬਰ ਮਹੀਨੇ ਦੇ ਵਿੱਚ ਵੱਡਾ ਕੁਸ਼ਤੀ ਦੰਗਲ ਕਰਾਇਆ ਜਾਣਾ ਚੌਹਾਨਾਂ ਦੀ ਧਰਤੀ ਤੇ। ਨਾ ਵੀ ਵੀਰੋ, ਪਰਚੀ ਲਿਆਓ ਪਹਿਲਾਂ ਆਪਣੀ। ਇੱਧਰ ਪੱਠਾ ਜੰਮੂ ਵਾਲਾ, ਚੰਬੇ ਵਾਲਾ ਆ ਗਿਆ, ਲਤੀਫ ਪਹਿਲਵਾਨ ਆ ਗਿਆ। ਲੈ ਵੀ ਲਤੀਫ, ਆਪਣੀ ਪਰਚੀ ਜ਼ਰੂਰ ਆਪਾਂ ਨਾਲ ਦੀ ਨਾਲ ਲੈ ਕੇ ਆਉਣਾ।
ਬਈ
ਤਿੰਨ ਜਾਣੇ ਕੜੇ ਦੇ ਵਿੱਚੋਂ ਨਿਕਲਣਗੇ, ਇਹਨਾਂ ਦਾ ਮਾਨ ਸਨਮਾਨ ਵੀ ਕਰਨਾ ਹੈ ਉੱਧਰ।
ਬਈ ਸੋਨੀ ਪਹਿਲਵਾਨ ਘੁਮਾਣ ਤੇ ਮੌਂਟੀ ਪਹਿਲਵਾਨ ਤਿਆਰ ਹੋ ਕੇ ਆਓ ਬਈ ਅਖਾੜੇ 'ਚ। ਉਹ ਵੀਰੇ ਰੁਮਾਲੀ ਦੀ ਕੁਸ਼ਤੀ ਦਾ ਸਮਾਂ ਹੋ ਗਿਆ, ਛਿੰਝ ਦਾ ਖਿਲਾਰਾ ਜ਼ਿਆਦਾ ਆ। ਕੁਸ਼ਤੀਆਂ ਵਧੀਆ ਤਰੀਕੇ ਨਾਲ ਕਰਾਉਣੀਆਂ ਵੀਰੇ, ਕਿਉਂਕਿ ਪਰਚੀਆਂ ਹੀ ਇੰਨੀਆਂ ਤੇ ਹੁਣ ਤੁਸੀਂ ਅਖਾੜਾ ਸਾਡਾ ਜਾਂਦਾ। ਉਧਰ ਆਹ ਕੋਬਰੇ ਵਾਲੀ ਗੋਡੀ, ਹੋ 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 ਆ ਹੁਣ ਕੋਬਰਾ ਮੂੰਹ ਦੇ ਮੂੰਹ ਕੀਤਾ ਉਹਨੇ ਪਹਿਲਵਾਨ ਨੂੰ। ਆਹ ਕੋਬਰਾ ਜਿੱਤ ਗਿਆ ਬਈ, ਕੋਬਰਾ ਜਿੱਤ ਗਿਆ। ਸੋਨੀ ਪਹਿਲਵਾਨ ਘੁਮਾਣ ਤੇ ਮੌਂਟੀ ਪਹਿਲਵਾਨ, ਇੱਕ ਮਿੰਟ ਦਾ ਟਾਈਮ ਐਂਟਰ ਹੋਣ। ਹਾਂਜੀ,
ਲੈ ਵੀ ਸੋਨੀ ਪਹਿਲਵਾਨ ਆ ਨੌਜਵਾਨਾਂ ਅਖਾੜੇ ਦੇ
ਦੇਖਾਂਗੇ ਤੇ ਲਿਖਣੇ ਆਹ ਕੁਸ਼ਤੀ ਸਿਰੇ ਦੀ, ਆਹ ਗਰਾਰੀ ਅੜ ਗਈ, ਬੱਲੇ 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 ਬੱਲੇ, ਆਹ ਸਿਰਾ ਸਿਰਾ ਸਿਰਾ, ਇਹ ਇਹ ਆ ਕੀ ਹੋ ਗਿਆ? ਆ ਦਾ ਮੁੰਡਿਆਂ ਦੇ ਉਹ ਦਰਸ਼ਕਾਂ ਦੇ ਚਿਹਰਿਆਂ ਤੇ ਮੁਸਕਾਨ ਲਿਆਤੀ ਆ। ਆਹ ਦਰਸ਼ਕਾਂ ਦੇ ਇਹ ਕੋਹਣੀਆਂ 'ਚ ਕੋਹਣੀਆਂ ਵੱਜ ਰਹੀਆਂ। ਆਹ ਕੁਸ਼ਤੀ ਸਿਰਾ ਆ, ਆਹ ਕੁਸ਼ਤੀ ਮੇਰੇ ਵੀਰੋ ਸਿਰਾ। ਲਓ ਇਧਰ ਸ਼ਿੰਦਪਾਲ ਤੇ ਨਿੰਮਾ ਗੁਰਦਾਸਪੁਰੀਆ, ਉਧਰ ਕੋਬਰਾ, ਕੋਬਰਾ, ਕੋਬਰੇ ਹੱਥ ਖੜੇ ਕਰ ਬਈ। ਆਹ ਕੋਬਰਾ ਮੈਨੂੰ ਨਾ ਫੜੋ ਯਾਰ, ਤੁਸੀਂ ਆਪਸ ਵਿੱਚ ਘੁਲੋ। ਆਓ ਸ਼ਿੰਦਪਾਲ ਜਿੱਤ ਗਿਆ ਬਾਈ, ਸ਼ਿੰਦਪਾਲ ਜਿੱਤ ਗਿਆ
ਉਹ ਵੈਰੀ ਗੁੱਡ। ਸਿੰਦਪਾਲ, ਦੋਨਾਂ ਭਲਵਾਨਾਂ ਨੇ ਮਾਣ ਰੱਖ ਲਿਆ ਪਿੰਡ ਦਾ, ਸਿੰਦਪਾਲ ਤੇ ਜੱਸਾ।
ਨਿੰਮੇ ਗੁਰਦਾਸਪੁਰੀਏ ਤੋਂ। ਆ ਮਿੱਟੀ ਹੁਣ ਕਿੱਥੋਂ ਲੱਥਣੀ ਆ, ਭਲਵਾਨਾਂ ਦੀ ਮਿੱਟੀ ਆ। ਪੈਂਟ ਵੀ ਅੱਜ ਮੈਂ ਸਰਪੰਚ ਸਾਹਿਬ ਨਵੀਂ ਪਾ ਕੇ ਆਇਆ ਸੀ, ਪਰ ਇਹ ਗਈ, ਹੁਣ ਹੋ ਗਿਆ ਕੰਮ ਇਹਦਾ। ਲਓ ਆਓ ਸਾਹਮਣੇ ਦੇਖਾਂਗੇ ਮੁਰਾਦ ਅਲੀ ਦੀ ਕੁਸ਼ਤੀ ਜਿਹੜੀ ਚੱਲਦੀ ਨਾ ਜਿੰਦੂ ਨਾਲ, ਬੜੀ ਸਿਰੇ ਦੀ ਕੁਸ਼ਤੀ ਚੱਲਦੀ ਆ। ਉਧਰ Lucky UK, Talwinder Singh Tanu U S A, Vicky U S A, Lucky U S A, Satta New Zealand, ਨਾਲ ਜਸਪਾਲ ਸਿੰਘ ਯੂ ਐਸ ਏ।
ਉਧਰਲੇ ਪਾਸੇ ਚੌਹਾਨਾ ਵਾਲਾ ਬਿੱਲਾ ਜਿੱਤ ਗਿਆ, ਜਿਹੜਾ ਕਹਿੰਦਾ ਦਸੰਬਰ ਮਹੀਨੇ ਦੇ ਵਿੱਚ ਵੱਡਾ ਕੁਸ਼ਤੀ ਦੰਗਲ ਕਰਾਇਆ ਜਾਣਾ ਚੌਹਾਨਾ ਦੀ ਧਰਤੀ ਤੇ। ਨਾ ਵੀ ਵੀਰੋ, ਪਰਚੀ ਲਿਆਓ ਪਹਿਲਾਂ ਆਪਣੀ। ਇੱਧਰ ਪੱਠਾ ਜੰਮੂ ਵਾਲਾ, ਚੰਬੇ ਵਾਲਾ ਆ ਗਿਆ, ਲਤੀਫ ਪਹਿਲਵਾਨ ਆ ਗਿਆ। ਲੈ ਵੀ ਲਤੀਫ, ਆਪਣੀ ਪਰਚੀ ਜ਼ਰੂਰ ਆਪਾਂ ਨਾਲ ਦੀ ਨਾਲ ਲੈ ਕੇ ਆਉਣਾ।
ਬਈ।
ਤਿੰਨ ਜਾਣੇ ਕੜੇ ਦੇ ਵਿੱਚੋਂ ਨਿਕਲਣਗੇ, ਇਹਨਾਂ ਦਾ ਮਾਨ ਸਨਮਾਨ ਵੀ ਕਰਨਾ ਹੈ ਉੱਧਰ।
ਭਾਈ ਸੋਨੀ ਪਹਿਲਵਾਨ ਘੁਮਾਣ ਤੇ ਮੌਂਟੀ ਪਹਿਲਵਾਨ ਤਿਆਰ ਹੋ ਕੇ ਆ ਬਈ ਅਖਾੜੇ 'ਚ। ਉਹ ਵੀਰੇ, ਰਮਾਲੀ ਦੀ ਕੁਸ਼ਤੀ ਦਾ ਸਮਾਂ ਹੋ ਗਿਆ, ਛਿੰਝ ਦਾ ਖਿਲਾਰਾ ਜ਼ਿਆਦਾ ਆ। ਕੁਸ਼ਤੀਆਂ ਵਧੀਆ ਤਰੀਕੇ ਨਾਲ ਕਰਾਉਣੀਆਂ ਵੀਰੇ, ਕਿਉਂਕਿ ਪਰਚੀਆਂ ਹੀ ਇੰਨੀਆਂ ਤੇ ਹੁਣ ਤੁਸੀਂ ਅਖਾੜਾ ਸਾਡਾ ਜਾਂਦਾ ਉਧਰ। ਆਹ ਕੋਬਰੇ ਵਾਲੀ ਗੋਡੀ, ਹੋ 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 ਹੋ, ਆ ਹੁਣ ਕੋਬਰਾ ਮੂੰਹ ਦੇ ਮੂੰਹ ਕੀਤਾ ਉਹਨੇ ਪਹਿਲਵਾਨ ਨੂੰ। ਆਹ ਕੋਬਰਾ ਜਿੱਤ ਗਿਆ ਬਈ, ਕੋਬਰਾ ਜਿੱਤ ਗਿਆ। ਸੋਨੀ ਪਹਿਲਵਾਨ ਘੁਮਾਣ ਤੇ ਮੌਂਟੀ ਪਹਿਲਵਾਨ, ਇੱਕ ਮਿੰਟ ਦਾ ਟਾਈਮ ਐਂਟਰ ਹੋਣ। ਹਾਂਜੀ।
ਲੈ ਵੀ ਸੋਨੀ ਪਹਿਲਵਾਨ ਆ, ਨੌਜਵਾਨਾਂ ਅਖਾੜੇ ਦੇ।